ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ। ਆਪਾਂ ਤੁਹਾਡੇ ਲਈ ਲੈ ਕੇ ਆਏ ਆ ਹੋਰ ਨਵੇਂ ਪ੍ਰੋਡਕਟ ਬਾਈ ਹੋਰਾਂ ਦੇ। ਆਪਾਂ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ ਜੀ?
ਜੀ ਬਾਈ ਜੀ ਵਧੀਆ, ਤੁਸੀਂ ਸੁਣਾਓ ਜੀ ਆਪਣਾ?
ਹਾਂਜੀ, ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਹਾਂਜੀ, ਪਿੰਡ ਪੇਦਨੀ ਕਲਾਂ ਜੀ ਆਪਣਾ, ਧੂਰੀ ਨਜ਼ਦੀਕ।
ਅੱਛਾ ਜੀ, ਧੂਰੀ ਦੇ ਨਜ਼ਦੀਕ। ਬਾਈ ਆਪਣੇ ਕੋਲ ਪ੍ਰੋਡਕਟ ਕਿਹੜੇ ਕਿਹੜੇ ਨੇਗੇ?
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲੇ ਇੱਕ ਤਾਂ ਸਿੱਧਾ ਨਮਕ ਆ ਗਿਆ ਜੀ।
ਅੱਛਾ ਜੀ, ਸਿੱਧਾ ਨਮਕ।
ਹਾਂਜੀ, ਇਹ ਆਪਾਂ ਤੇ ਕਾਲਾ ਨਮਕ ਆ ਗਿਆ।
ਹਾਂਜੀ।
ਇਹ ਆਪਾਂ ਮਤਲਬ ਕਿ ਵੱਡੇ ਵੱਡੇ ਲੈ ਲੈਂਦੇ ਆ, ਆਪ ਕੁੱਟ ਕੇ।
ਅੱਛਾ, ਕਾਲਾ ਨਮਕ। ਹਾਂ, ਅੱਛਾ ਜੀ, ਵੀ ਵੱਡੇ ਡਲੇ ਲੈ ਕੇ ਉਹਨਾਂ ਨੂੰ ਕੁੱਟ ਕੇ ਫੇਰ ਬਣਾਉਣੇ ਆ ਇਹ ਬਾਈ।
ਹਾਂ, ਆਪ ਸੇਲ ਕਰਦੇ ਹਾਂ ਜੀ। ਕੋਈ ਕੈਮੀਕਲ। ਹਾਂਜੀ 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 ਹਾਂ ਹਾਂ।
ਠੀਕ ਹੈ ਬਾਈ। ਤੇ ਬਾਈ ਆਹ ਕੀ ਆ ਬਾਈ ਇਹ?
ਇਹ ਮੱਠੀ ਹੈ ਜੀ।
ਅੱਛਾ, ਇਹ ਮੱਠੀਆਂ ਆ ਗਈਆਂ।
ਇਹ ਨਮਕੀਨ ਨਾਲ ਇਹਦੇ ਵਿੱਚ ਆਟੇ 'ਚ ਤਿਆਰ ਕੀਤੀ ਹੈਗੀ ਆ। ਇਹ 'ਚ ਅਜਮੈਨ, ਕਾਲੀ ਮਿਰਚ ਤੇ ਕਾਲਾ ਨਮਕ ਇਹਦੇ ਵਿੱਚ ਪਾਇਆ ਗਿਆ ਜੀ।
ਠੀਕ ਹੈ ਬਾਈ।
ਸਰ੍ਹੋਂ ਦੇ ਤੇਲ ਵਿੱਚ ਤਿਆਰ ਕੀਤੀ ਗਈ ਹੈ।
ਠੀਕ, ਇਹ ਵੀ ਸਰੋਂ ਦੇ ਤੇਲ 'ਚ ਤਿਆਰ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬਾਈ ਆਹ ਪ੍ਰੋਡਕਟ ਨੇ ਜਿਹੜੇ?
ਵੀਰ ਜੀ, ਇਹ ਆਪਣਾ ਚੂਰਨ ਹੈ ਜੀ।
ਅੱਛਾ ਜੀ।
ਪੇਟ, ਗੈਸ, ਤੇਜ਼ਾਬ, ਕਬਜ਼, ਬਦਹਾਜ਼ਮੀ ਹੋਵੇ, ਪੇਟ ਦੀ ਕੋਈ ਵੀ ਸਮੱਸਿਆ ਹੋਵੇ, ਸਿਰ ਦਰਦ ਹੋਵੇ, ਉਹਦੇ ਵਾਸਤੇ ਹੈ ਜੀ ਇਹ।
ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ। ਤੇ ਬਈ ਆ?
ਇਹ 'ਚ ਸਾਰੀਆਂ ਜੜੀਆਂ ਬੂਟੀਆਂ ਪਾਈਆਂ ਗਈਆਂ ਨੇ, ਕੋਈ ਕੈਮੀਕਲ, ਕੋਈ ਕੁਛ ਵੀ ਨਹੀਂ ਇਹਦੇ ਵਿੱਚ। ਹਾਂਜੀ ਹਾਂਜੀ ਹਾਂਜੀ।
ਅੱਛਾ, ਕੈਮੀਕਲ ਤੋਂ ਰਹਿਤ ਆ। ਠੀਕ ਹੈ ਬਾਈ। ਤੇ ਬਾਈ ਹੋਰ ਆਪਣੇ ਕੋਲ ਕਿਹੜੇ ਕਿਹੜੇ ਪ੍ਰੋਡਕਟ?
ਇੱਕ ਵੀਰੇ ਆਪਾਂ ਪੀਨਟ ਬਟਰ ਤਿਆਰ ਕਰਦੇ ਹਾਂ ਜੀ ਆਪਾਂ ਆਪਣਾ।
ਅੱਛਾ, ਪੀਨਟ ਬਟਰ ਆ ਗਏ। ਅੱਛਾ ਜੀ, ਇਹ ਕਾਹ 'ਚ ਤਿਆਰ ਹੁੰਦਾ ਬਾਈ?
ਹਾਂਜੀ, ਇਹ ਆਪਾਂ ਆਪ ਤਿਆਰ ਕਰਦੇ ਹਾਂ ਜੀ।
ਅੱਛਾ ਜੀ, ਇਹ ਕਿਵੇਂ ਤਿਆਰ ਹੁੰਦਾ ਬਾਈ?
ਬਕਾਇਦਾ ਟ੍ਰੇਨਿੰਗ ਲਈ ਹੋਈ ਹੈ ਜੀ ਆਪਣੀ KVK ਖੇੜੀ ਤੋਂ।
ਅੱਛਾ ਜੀ, ਟ੍ਰੇਨਿੰਗ ਲੈ ਕੇ ਫੇਰ ਤਿਆਰ ਕੀਤੇ।
ਹਾਂਜੀ ਹਾਂ, ਟ੍ਰੇਨਿੰਗ ਲੈ ਕੇ ਫਿਰ ਤਿਆਰ ਕੀਤੀ।
ਠੀਕ ਹੈ ਬਾਈ। ਤੇ ਬਾਈ ਹੋਰ ਆਪਣੇ ਕੋਲ ਕਿਹੜੀਆਂ ਚੀਜ਼ਾਂ?
ਹਾਂਜੀ। ਹੋਰ ਬਾਈ ਆਪਣੇ ਕੋਲੇ ਇੱਕ ਆਮਲੇ ਦਾ ਮੁਰੱਬਾ।
ਅੱਛਾ ਜੀ, ਆਮਲੇ ਦਾ ਬਣਾ।
ਇਹ ਆਪਾਂ ਮੰਨ ਕੇ ਇਹਦੇ ਵਿੱਚ 70% ਦੇ ਵਿੱਚ ਆਪਣੀ 30% ਚੀਨੀ ਹੈ, 70% ਇਹਦੇ ਵਿੱਚ ਧਾਗੇ ਵਾਲੀ ਮਿਸਰੀ ਪਾਈ ਗਈ ਆਪਣੀ।
ਅੱਛਾ ਜੀ, ਵੀ ਜਿਹੜਾ ਚੀਨੀ ਦਾ ਵਰਤੋਂ ਜਿਹੜੀ ਬਹੁਤ ਘੱਟ ਕਰੀ ਹੋਈ ਹੈ।
ਹਾਂਜੀ, ਬਹੁਤ ਘੱਟ ਕੀਤੀ ਗਈ ਹੈ। ਹਾਂਜੀ ਹਾਂਜੀ।
ਠੀਕ ਹੈ ਬਾਈ।
ਉਸ ਤੋਂ ਬਾਅਦ ਇੱਕ ਆਪਣਾ ਤਿਆਰ ਕਰਦੇ ਹਾਂ ਜੀ ਕੈਂਡੀ।
ਅੱਛਾ ਜੀ, ਇਹ ਕੈਂਡੀ ਹੈ।
ਹਾਂ, ਇਹ ਮਤਲਬ ਕਿ ਧਾਗੇ ਵਾਲੀ ਮਿਸਰੀ ਦੇ ਵਿੱਚ ਤਿਆਰ ਕੀਤੀ ਗਈ ਹੈ ਜੀ।
ਅੱਛਾ ਜੀ, ਇਹ ਤੇ ਵੀ ਕੋਈ ਕੈਮੀਕਲ ਨਹੀਂ ਵਰਤਿਆ।
ਹਾਂਜੀ ਹਾਂਜੀ ਹਾਂ, ਕੋਈ ਕੈਮੀਕਲ ਨਹੀਂ ਹੈਗਾ ਜੀ।
ਠੀਕ ਹੈ ਬਾਈ। ਤੇ ਬਾਈ ਹੋਰ ਕੋਈ ਪ੍ਰੋਡਕਟ ਆਪਣੇ?
ਹਾਂਜੀ। ਹੋਰ ਆਪਣੇ ਕੋਲੇ ਬੀ ਪੋਲਣ ਹੁੰਦਾ ਜੀ।
ਇਹ ਕੀ ਹੁੰਦਾ ਜੀ?
ਬੀ ਪੋਲਣ ਮੱਖੀ ਦਾ ਪਰਾਗ ਹੁੰਦਾ ਜੀ।
ਅੱਛਾ ਜੀ। ਅੱਛਾ ਬਾਈ।
ਇਹ ਮਤਲਬ ਕਿ ਸਿਹਤ ਵਾਸਤੇ ਬਹੁਤ ਚੰਗੀ ਚੀਜ਼ ਹੈ।
ਠੀਕ ਹੈ ਬਾਈ।
ਹਾਂਜੀ, ਐਨਰਜੀ ਬੂਸਟ ਇੱਕ ਪ੍ਰਕਾਰ ਦਾ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਬਾਕੀ ਸ਼ਹਿਦ ਵਾਲੇ ਮੁਰੱਬੇ ਆ ਗਏ ਆਪਣੇ ਕੋਲ।
ਅੱਛਾ ਜੀ, ਸ਼ਹਿਦ ਵਾਲੇ ਮੁਰੱਬੇ ਉਹ ਵੀ ਦਿਖਾ ਦਿਓ ਬਾਈ।
ਇਹ ਸ਼ਹਿਦ ਵਾਲਾ ਮੁਰੱਬਾ ਆ ਗਿਆ ਜੀ।
ਅੱਛਾ ਜੀ, ਇਹਦੇ ਵਿੱਚ ਸਾਰਾ ਜਿਹੜਾ ਫਿਰਦਾ ਇਹ ਸ਼ਹਿਦ ਆ ਬਾਈ?
ਸ਼ਹਿਦ ਹੈ ਜੀ, ਸ਼ਹਿਦ।
ਅੱਛਾ ਜੀ, ਇਹ ਕਾਹਦਾ ਮੁਰੱਬਾ ਬਾਈ ਇਹ?
ਇਹ ਔਲੇ ਦਾ ਜੀ।
ਇਹ ਔਲੇ ਦਾ ਬਾਈ। ਇਹ ਹੋਰ ਵੀ ਇਹਦੇ ਵਿੱਚ ਤਿਆਰ ਕਰਦੇ ਹੋ ਬਾਈ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੋਰ ਕਿਹੜਾ ਬਾਈ, ਉਹ ਵੀ ਦਿਖਾ ਦਿਓ।
ਸ਼ਹਿਦ ਵਿੱਚ ਫਿਲਹਾਲ ਇਹੀ ਹੈ।
ਅੱਛਾ ਬਾਈ, ਤੇ ਇਹ ਕਿਹੜਾ ਆ ਗਿਆ ਬਾਈ?
ਇਹ ਸ਼ਹਿਦ ਹੈ ਜੀ। ਇਹ ਮਲਟੀ ਸ਼ਹਿਦ ਹੈ ਜੀ।
ਅੱਛਾ ਜੀ, ਮਲਟੀ ਸ਼ਹਿਦ ਬਾਈ, ਮਤਲਬ ਵੀ ਕਈ ਚੀਜ਼ਾਂ ਤੋਂ ਉਹ।
ਮਲਟੀ ਹਨੀ। ਕਈ ਪ੍ਰਕਾਰ ਦੇ ਫੁੱਲਾਂ ਤੋਂ ਤਿਆਰ ਕੀਤਾ ਜਾਂਦਾ ਹੈ।
ਹਾਂਜੀ, ਕਈ ਪ੍ਰਕਾਰ ਦੇ ਫੁੱਲਾਂ ਤੋਂ ਜਿਹੜਾ ਮੱਖੀ ਰਸ ਚੂਸ ਕੇ ਬਣਾਉਂਦੀ ਆ।
ਹਾਂਜੀ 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 ਹਾਂਜੀ।
ਅੱਛਾ ਬਾਈ, ਇਹ ਮਲਟੀ ਸ਼ਹਿਦ ਆ। ਠੀਕ ਹੈ ਬਾਈ ਜੀ। ਤੇ ਬਾਈ ਅੱਗੇ ਤੁਹਾਨੂੰ ਦਿਖਾਉਣੇ ਆਗੇ ਆਪਾਂ। ਹਾਂਜੀ, ਆਹ ਪ੍ਰੋਡਕਟ ਤੁਸੀਂ ਦੇਖ ਸਕਦੇ ਹੋ, ਮੱਠੀਆਂ ਵਗੈਰਾ ਮੂਹਰੇ ਪਈਆਂ ਨੇ, ਸੇਵੀਆਂ ਤੇ ਆ ਬਰਫੀ ਵਗੈਰਾ। ਇਹ ਭੈਣ ਜੀ ਹੋਰਾਂ ਨੇ ਤਿਆਰ ਕੀਤੀ ਹੋਈਆਂ ਨੇ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਆ ਜੀ ਆਪਣਾ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਿਮਲਾ ਦੇਵੀ ਜੀ।
ਅੱਛਾ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਦੁੱਗਾ ਜੀ।
ਦੁੱਗਾ ਜੀ।
ਹਾਂਜੀ।
ਤੇ ਜਿਹੜੇ ਪ੍ਰੋਡਕਟ ਨੇ ਜੀ ਆਪਣੇ ਕੋਲ, ਕਿਹੜੇ ਕਿਹੜੇ ਪ੍ਰੋਡਕਟ ਨੇ ਤੇ ਕਿਵੇਂ ਤਿਆਰ ਕੀਤੇ ਹੋਏ ਨੇ ਜੀ?
ਇਹ ਆਪਣੇ ਪ੍ਰੋਜੈਕਟ ਨੇ ਜੀ, ਇਹ ਨੂਣ ਵਾਲੇ ਮੱਠੀਆਂ ਨੇ ਜੀ।
ਅੱਛਾ ਜੀ।
ਇਹ ਮੈਦੇ ਦੀਆਂ ਤਿਆਰ ਕਰੀਆਂ ਹੋਈਆਂ ਨੇ ਜੀ।
ਅੱਛਾ ਜੀ।
ਵਿੱਚ ਜੀ ਸੁੱਕਾ ਮਤਲਬ ਮੇਥੇ ਪਾਏ ਹੋਏ ਨੇ ਜੀ, ਕਾਲੀ ਮਿਰਚ ਪਾਈ ਹੋਈ ਹੈ, ਨਮਕ ਵਗੈਰਾ।
ਠੀਕ ਹੈ ਜੀ।
ਵੀ ਇਹ ਵਧੀਆ ਤਿਆਰ ਕਰੀਆਂ ਹੋਈਆਂ ਨੇ ਜੀ।
ਅੱਛਾ ਜੀ, ਤੇ ਆਹ ਹੋਰ ਆਹ ਕਿਹੜੀਆਂ ਨੇ?
ਇਹ ਮਿੱਠੀਆਂ ਮੱਠੀਆਂ ਨੇ ਜੀ, ਆਪਦੇ ਗੁੜ ਵਾਲੀਆਂ।
ਇਹ ਗੁੜ ਨਾਲ
ਹਾਂਜੀ, ਇਹ ਗੁੜ ਨਾਲ ਤਿਆਰ ਕਰੀਆਂ ਹੋਈਆਂ ਨੇ ਜੀ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਜੀ ਖੋਪੇ ਦਾ ਬੂਰਾ ਵਗੈਰਾ ਪਾਇਆ ਹੋਇਆ ਹੈਗਾ, ਵੀ ਪੋਲੀਆਂ ਕਰਕੇ ਉਹਦੇ ਕਰਕੇ ਜੀ ਤਿਆਰ ਕਰੀਆਂ ਹੋਈਆਂ ਨੇ ਜੀ।
ਠੀਕ ਹੈ ਜੀ।
ਹਾਂਜੀ, ਇਹ ਘਰ ਦੀ ਬਰਫੀ ਤਿਆਰ ਕਰੀ ਹੋਈ ਹੈ ਜੀ।
ਅੱਛਾ ਜੀ, ਇਹ ਕਿਵੇਂ ਤਿਆਰ ਕੀਤੀ ਹੋਈ ਹੈ ਜੀ?
ਇਹ ਜੀ ਬੇਸਣ ਦੀ ਬਰਫੀ ਤਿਆਰ ਕਰੀ ਹੋਈ ਹੈ ਜੀ।
ਹਾਂਜੀ।
ਬੇਸਣ ਭੁੰਨ ਕੇ ਜੀ, ਚੀਨੀ ਦੀ ਚਾਹਣੀ ਬਣਾ ਕੇ ਜੀ, ਉਹਦੇ ਵਿੱਚ ਘਿਓ 'ਚ ਬੇਸਣ ਭੁੰਨ ਕੇ, ਵੀ ਇਹ ਚੀਨੀ ਦੀ ਚਾਹਣੀ ਨਾਲ ਤਿਆਰ ਕਰੀ ਹੋਈ ਹੈ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ, ਇਹ ਵੀ ਦੇਸੀ ਤਰੀਕੇ ਨਾਲ, ਕੈਮੀਕਲ ਨਹੀਂ?
ਹਾਂਜੀ। ਨਹੀਂ ਜੀ, ਕੋਈ ਕੈਮੀਕਲ ਨਹੀਂ, ਬਿਨਾਂ ਕੈਮੀਕਲ ਤੋਂ, ਕੋਈ ਬਗੈਰ ਮਸਾਲਾ ਨਹੀਂ।
ਠੀਕ ਹੈ ਜੀ, ਕੋਈ ਮਸਾਲਾ ਵਗੈਰਾ? ਤੇ ਜੀ ਆਹ ਵੀ ਸਾਰੀਆਂ ਉਹੀ ਨੇ ਮੱਠੀਆਂ ਜੀ?
ਹਾਂਜੀ।
ਅੱਛਾ ਜੀ, ਇਹ ਬਸ ਸ਼ੇਪ ਬਦਲ ਗਈ ਨਾ ਜੀ?
ਗੁੜ ਵਾਲੀਆਂ ਮੱਠੀਆਂ ਨੇ। ਹਾਂਜੀ।
ਇਹ ਸੇਵੀਆਂ ਜੀ ਇਹ?
ਇਹ ਸੇਵੀਆਂ ਘਰ ਦੀਆਂ ਵੱਟੀਆਂ ਹੋਈਆਂ ਨੇ ਜੀ।
ਇਹ ਕਿਹੜੇ ਆਟੇ ਦੀਆਂ?
ਇਹ ਆਪਣੀ ਸੂਜੀ ਤੇ ਕਣਕ ਦੇ ਆਟੇ ਦੀਆਂ ਵੱਟੇ ਤਿਆਰ ਕਰੀਆਂ ਹੋਈਆਂ ਨੇ ਜੀ, ਭੁੰਨੀਆਂ ਹੋਈਆਂ ਸੇਵੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦਾ ਆਪਣੇ ਆ ਸੇਵੀਆਂ ਦਾ ਕੀ ਰੇਟ ਹੁੰਦਾ ਜੀ?
ਇਹ ਜੀ ਇਹ ਨੇ 120 ਰੁਪਏ ਕਿਲੋ।
120 ਰੁਪਏ ਕਿਲੋ। ਤੇ ਜਿਹੜੀ ਆਹ ਨੇ ਜੀ ਬਰਫੀਆਂ ਜੀ?
ਇਹ 80 ਰੁਪਏ ਅੱਧਾ ਕਿਲੋ।
80 ਰੁਪਏ ਦੀ ਅੱਧਾ ਕਿਲੋ। ਤੇ ਆਹ ਜਿਹੜੀ ਮਿੱਠੀ ਮੱਠੀ ਹੈ ਜੀ?
ਇਹ 50 ਰੁਪਏ ਜੀ।
ਇਹ ਨਮਕੀਨ ਜੀ?
ਇਹ 60 ਰੁਪਏ ਜੀ।
ਇਹ 60 ਰੁਪਏ।
ਹਾਂਜੀ।
ਠੀਕ ਹੈ ਜੀ। ਤੇ ਤੁਹਾਡਾ ਕੋਈ ਸੰਪਰਕ ਨੰਬਰ ਜੀ, ਜਿਹਤੇ ਵੀ ਕੋਈ?
97819 43790।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਓਕੇ।
ਧੰਨਵਾਦ ਜੀ।